ਪੁਲਿਸ ਅਤੇ ਕਿਸਾਨਾਂ ਵਿਚਕਾਰ ਝੜਪ ਹੋਣ ਦੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਆਇਆ ਹੈ ਪੁਲਿਸ ਅਤੇ ਕਿਸਾਨਾਂ ਵਿਚਾਲੇ ਕੁਝ ਮੰਗਾਂ ਤੇ ਸਹਿਮਤੀ ਬਣੀ ਹੈ ਕਿਸਾਨਾਂ ਦੀ ਸ਼ਿਕਾਇਤ ਤੇ ਆਪਾਗੂ ਪੰਕਜ ਪੱਪੂ ਦੇ ਖਿਲਾਫ ਇੱਕ ਹੋਰ ਨਵਾਂ ਮਾਮਲਾ ਦਰਜ ਕਰਨ ਤੇ ਸਹਿਮਤੀ ਬਣਾਈ ਗਈ ਹੈ ਦੋਵੇਂ ਮਾਮਲੇ ਸੀਆਈਏ ਸਟਾਫ ਪਟਿਆਲਾ ਵਿਖੇ ਤਬਦੀਲ ਕੀਤੇ ਜਾਣਗੇ ਦੱਸ ਦिए ਕਿ ਡੀਐਸਪੀ ਨਾਬਾ ਅਤੇ ਕਿਸਾਨਾ ਵਿਚਾਲੇ ਹੋਈ ਤੱਕਾਮੋ ਕੀ ਮਾਮਲੇ 'ਚ ਵੀ ਅੱਜ ਸਮਝੌਤਾ ਹੋ ਗਿਆ ਕਿਸਾਨਾ ਅਤੇ ਪੁਲਿਸ ਵੱਲੋਂ ਇੱਕ ਦੂਜੇ ਖਿਲਾਫ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ ਜਾਵੇਗੀ ਦੱਸ ਦिए ਕਿ ਸ਼ੰਭੂ ਮੋਰਚੇ ਦੌਰਾਨ ਗੁੰਮ ਹੋਈਆਂ ਟਰਾਲੀਆਂ ਦੇ ਮਾਮਲੇ ਨੂੰ ਲੈ ਕੇ ਕਿਸਾਨ ਡੀਐਸਪੀ ਨਾਬਾ ਮਨਦੀਪ ਖੋੜ ਦੇ ਦਫ਼ਤਰ ਦੇ ਬਾਹਰ ਧਰਨਾ ਦੇ ਰਹੇ ਸੀ ਇਸ ਤੋਂ ਪਹਿਲਾਂ ਮਹਿਲਾ ਡੀਐਸਪੀ ਮਨਦੀਪ ਖੋੜ ਨੇ આરોਪ ਲਗਾਇਆ ਸੀ ਕਿ ਕੁਝ ਕਿਸਾਨਾਂ ਨੇ ਉਸ ਨਾਲ ਦੁਰਵਿਵਹਾਰ ਕੀਤਾ ਡੀਐਸਪੀ ਨੇ ਕਿ ਜਦੋਂ ਉਹ ਕਿਸਾਨਾਂ ਦੇ ਨਾਲ ਗੱਲ ਕਰਨ ਲਈ ਗਈ ਤਾਂ ਕੁਝ ਕਿਸਾਨਾਂ ਨੇ ਉਸ ਦੇ ਵਾਲ ਖਿੱਚੇ ਅਤੇ ਉਸ ਨਾਲ ਬਦਸਲੂਕੀ ਕੀਤੀ ਤੇ ਉਸ ਦੀ ਵਰਦੀ ਖਿੱਚੀ ਉਸ ਨੇ ਦੱਸਿਆ ਕਿ ਕੁਝ ਪ੍ਰਦਰਸ਼ਨਕਾਰੀ ਅਸਲ ਵਿੱਚ ਕਿਸਾਨਾਂ ਦੇ ਬੇਸ ਵਿੱਚ ਆਏ ਗੁੰਡੇ ਹਨ ਉਧਰ ਕਿਸਾਨ ਅਗੂ ਗਮਦੂਰ ਸਿੰਘ ਨੇ ਕਿਹਾ ਕਿ ਅਸੀਂ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ ਅਤੇ ਇਨਸਾਫ ਦੀ ਮੰਗ ਕਰ ਰਹੇ ਸੀ ਪਰ ਡੀਐਸਪੀ ਨੇ ਸਾਡੇ ਨਾਲ ਦੁਰਵਿਵਹਾਰ ਕੀਤਾ ਅਤੇ ਸਾਡੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਉਸਨੇ ਸਾਡੇ ਕੱਪੜੇ ਵੀ ਪਾੜ ਦਿੱਤੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਸੁਨੀਆਂ ਜਾਂਦੀਆਂ ਅਸੀਂ ਉਸ ਨੂੰ ਨਹੀਂ ਜਾਣ ਦਵਾਂਗੇ ਸਟਾਰ نیوز ਪੰਜਾਬੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ ਹੁਣੇ ਜਿਹੜੀ ਮੀਟਿੰਗ ਹੋਈ ਹੈ ਕੀ ਦੇਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਬੇ ਦੇ ਡੀਐਸਪੀ ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਪਹਿਲੀ ਮੀਟਿੰਗ ਵਿੱਚ ਕੁਝ ਪੱਖ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਬਹੁਤ ਛਿੱਟੇ ਤੇ ਆਪਾਂ ਪੁੱਜੇ ਹੋਏ ਗਏ ਕਿ ਅਸੀਂ ਤਰੰਤ ਕਿਹੜੀ ਐਫਆਈਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਕੋ ਦਰਜ ਕਰਨ ਲੱਗੇ ਜਦੋਂ ਤਰੰਤ ਸਾਡੀ ਐਫਆਈਆਰ ਤਿਆਰ ਹੋ ਗਈ ਅਸੀਂ ਤੁਹਾਨੂੰ ਕਾਪੀ ਦੇ ਦਿੰਦੇ ਕਿਹੜੀ ਐਫਆਈਆਰ ਕਿਹੜੀ ਜੋ ਸਾਡੀਆਂ ਦੁਕਾਨਾਂ ਨੂੰ ਸੰਭੂ ਤੌਰ ਤੇ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਸਪੂਤਕੌਂਕੇ ਦਾ ਸਮਾਨ ਬਰਾਮਦ ਹੋਇਆ ਇੱਕ ਟਰੈਲੀ ਜਿਹੜੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਅਸੀਂ ਮੰਗ ਕੀਤੀ ਹੋਈ ਤੇ ਐਫਆਈਆਰ ਬਣੇ ਕਰਕੇ ਬੰਦਿਆਂ ਤੇ ਬਾਈ ਨੇ ਪਰਚਾ ਦੇ ਕੇ ਇੱਕ ਕੇਸ ਹੈ ਜਿਹੜਾ ਕਿ ਇਹ ਇੰਨਾ ਜਲਦੀ ਸਾਨੂੰ ਕੁੱਟ ਕਰਕੇ ਦੇਉ ਬੰਦੇ ਦੀ ਗ੍ਰਿਫਤਦਾਰੀ ਕਰ ਉਹ ਹਰਮਾਨ ਕਿ ਤਾਂ ਕਿ ਸਾਹਮਣੇ ਆ ਕਿ ਕਿੰਨਾ ਸਮਾਨ ਉਹ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ ਕਿਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਏ.ਸੀ. ਸੀਗੇ ਫੁੱਲਰ ਸੀਗੇ ਪੱਖੇ ਸੀਗੇ ਇਹ ਸਾਰੇ ਕਿੰਨੇ ਬੰਦੇ ਝੜ ਬਹੁਤ ਹੈਗੇ ਕਿਹਦੇ ਟਰੈਕਟਰ ਗਏ ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ ਕਿਹੜਾ ਕੁਆੜੀ ਆ ਇਹਨਾਂ ਵੱਡੇ ਹੋਏ ਸਮਾਨ ਨੂੰ ਲੈ ਇੱਕ ਪੰਖਤ ਪੱਕੇ ਦੇ ਪਰਚਾਦਰ ਤੇ ਹੈ ਨਾ ਹੁਣ ਸ਼ੁਕੀ ਦੂਜੀ ਦੀ ਮੰਗ ਕਰਦੇ ਜਿਹੜੀ ਨਿਵਾਰਤ ਹੋ ਗਈ ਹੈ ਬਿਲਕੁਲ ਇਹ ਕਰਕੇ ਜਿਹਦੇ ਇੱਕ ਪਰਚਾ ਹੋਰ ਦਰਜੇ ਕਰਾਉਣ ਦੀ ਮੰਗ ਕਰਦਾ ਹੈ ਲਾਲਚੀ ਪਹਿਲੀ ਵਾਲਾ ਵੀ ਕਿ ਜਿਹੜੀ ਟਰਾਲੀ ਦੇ ਟਾਇਰ ਕਦੇ ਤਰਾਖਤ ਹੋਣੇ ਰਹਿੰਦੇ ਸੀ ਉਹਦੇ ਖਰਾਬ ਕੀਤੇ ਉਹ ਪਰਚਾ ਵੀ ਪੂਪੰਕ ਕਿਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਤੇ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਦੇਖਦੇ ਕਿੰਨੇ ਸਮੇਂ ਚ ਐਮਬੀਆਰ ਲਾ ਚੁੱਕੇ ਸਾਡੇ ਕੋਲ ਆ ਜਾਂਦੀ ਹੈ ਕਿ ਅਸੀਂ ਉਹਨਾਂ ਚਰ ਬੈਠੇ ਹਾਂ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਕੰਟਰੀ ਵਾਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਤਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹ ਰਵਈਆ ਇਥੋਂ ਦੇਦਾ ਨਾ ਭੇਜਦਾ ਇਹ ਸਾਡੇ ਕੇਸ ਨੂੰ ਬੰਦੇ ਨਹੀਂ ਲਾਏਗਾ ਕਿਉਂਕਿ ਦੁਬਾਰਾ ਕਿਤੇ ਪੋਲੀਟਿਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਚਿਹਰੇ ਪੱਕੀ ਹੋਣੀ ਜਹਾਉ ਦੀ ਪਤਨੀ ਸਹਿਤਾ ਚਾਵਲਾ ਇਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਹੈ ਕਿ ਪ੍ਰਸ਼ਾਸਨ ਨੇ ਹਮੇ ਭਰੀ ਐ ਵੀ ਇਹ ਕੇਸ ਤੁਹਾਡਾ ਸੀਆਈ ਨੂੰ ਦੇ ਦੇ ਜਿਹੜਾ ਅੱਜ ਪਹਿਲਾਂ ਕੀ ਡੀਐਮਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ ਚ ਕੀ ਲੇਕੋ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾਂ ਕੇ ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸਾਡਾ ਕੋਈ ਕੋਈ ਕਸੂਰ ਨਹੀਂ ਸੀ ਸਾਹੀਂ ਕੋਈ ਦੋਸਤ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅੱਧਾ ਕਿਤੇ ਇਸ ਤਰ੍ਹਾਂ ਮਾੜੇ ਪੰਗੇ ਸ਼ਬਦ ਬੋਲ ਰਿਹਾ ਨਹੀਂ ਦਿਨਾ ਅਸੀਂ ਬੋਲੇ ਇਹਦੇ ਚ ਤੁਸੀਂ ਵੀ ਸਾਡੇ ਆਲਾਣੀਆਂ ਪ੍ਰੋਗਰਾਮ ਦੇ ਵਿੱਚ ਜੇਕਰ ਕੈਂਟ ਲੱਗੇ ਤੇ ਬੜੀਆਂ ਰੁਸ਼ੀਆਂ ਨੇ ਲੰਘੋਗੇ ਇਹ ਤੁਸੀਂ ਵੀ ਦੇਖੋ ਨਹੀਂ ਐਡਾ ਕੀ ਐਮਰਜੈਂਸੀ ਕੰਮ ਸੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਐਮਰਜੈਂਸੀ ਕੰਮ ਸੀ ਕਿ ਲੰਘਣਾ ਤੇ ਕੋਈ ਕੰਮ ਚੱਲ ਰਿਹਾ ਹੋਣਾ ਨਾ ਚਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਤੇ ਨਹੀਂ ਤਾਂ ਚਲੋ ਜੀ ਤੁਹਾਡਾ ਟਰੋ ਹੋ ਕਰ ਰੱਖੀ ਅਲਾਨੀਆਂ ਕਿਹਦਾ ਸਟੇਜ ਦੌਰਾਨ ਕਰਕੇ ਟੈਂਟ ਲਾਏ ਹੋਏ ਆ ਜੜੀਆਂ ਵਿਸ਼ਿਆਂ ਤੇ ਤੁਹਾਨੂੰ ਲੰਘਣੀ ਦੀ ਚਾਹ ਨਹੀਂ ਦਿੱਤੀ ਉਹ ਤੋਂ ਪਿੱਛੇ ਵੱਡੀ ਗੱਲ ਹੈ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਇਹ ਨਾ ਸਮਝਿਆ ਹੋਊ ਅਸੀਂ ਤਾਂ ਕਹਿ ਕੇ ਆਇਆ ਉਹਨਾਂ ਲਈ ਵੀ ਆਪਣੇ ਮਨ ਦੇ ਵਿੱਚ ਸਮਝਿਆ ਹੋਊ ਕਿ ਸ਼ਾਇਦ ਕਿਸੇ ਨਾ ਕਿਸੇ ਆਪਾਂ ਤੋਂ ਫਰ ਕਰਿਆ ਅਸੀਂ ਤਾਂ ਇਹ ਸਮਝਦੇ ਆ ਕਿ ਅਦੋਲਣਾ ਤੇ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਇਸਰਾ ਦੇ ਕਰੋਪ ਕੀਤੇ ਹੈਗੇ ਐ ਡੀਪੀ ਨੇ ਕਰੋਪ ਕੀਤੇ ਐ ਐਸਐਸਪੀ ਨੇ ਕਰੋਪ ਕੀਤੇ ਐ ਕਿਹੋ ਜੀਆਂ ਨੌਕਰੀਆਂ ਲਈ ਨਹੀਂ ਆਇਆ ਇਹ ਜੋ ਸਿੱਖਣਾ ਚਾਹੁੰਦਾ ਮੁਲਾਜ਼ਮਾ ਨੂੰ ਅਸੀਂ ਤਾਂ ਇਹ ਹੀ ਕਹਾਂਗੇ ਅੱਜ ਕਿਸਾਨਾਂ ਨੇ ਸੰਗਠਿਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕੌਲ ਦਿੱਤੀ ਸੀਗੀ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਕੋਈ ਆਪਣਾ ਪੀਸ ਫੋਨ ਜਿਹੜਾ ਕਰਦਾ ਕਟੌਨੀ ਕਰ ਰਹੇ ਹੈਗੇ ਨੇ ਤੇ ਦਰਾਨੀ ਚਰਦਾ ਇੱਕ ਨਿੱਕਾ ਜਿਹਾ ਰੈਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮਜ਼ਦੂਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋਈ ਸੀ ਕਿ ਮੁਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪਰਦਾ ਲਬੀਨ ਹੈਗੀ ਇਸ ਜੀ ਪਰਦਾ ਚ ਹੋਇਆ ਉਸ ਤਰ੍ਹਾਂ ਜਿਹੜਾ ਹੈਗਾ ਮੇਕਲੀ ਹੁੰਦੀ ਹੈ ਅੰਮ੍ਰਿਤ ਕਿਤੇ ਵੀ ਇਹਦਾ ਮਾਮਲਾ ਤਾਂ ਕਿਸੇ ਬਾਦ ਦਾ ਕੀਤਾ ਜਾ ਤੇ ਫਿਰ ਜਿਹੜੀ ਮਜ਼ਦੂਰ ਇਨਵੋਲ ਹੋਤਾ ਮਤਲਬ ਕਿ ਡਾਇਰੈਕਟ ਚੋਰੀ ਕਰਨ ਵਾਲਾ ਮਤਲਬ ਸੀ ਕੋਲਸ ਇਨਵੈਸਟੀਗੇਸ਼ਨ ਵੀ ਹੈ ਆਈ ਯਾਨੀ ਕਿ ਇਹ ਪ੍ਰਾਣਾ ਮੈਟਰ ਹੈ ਵਿੱਚ ਆਲਰੇਡੀ ਐਫਆਈਆਰ ਹੋਈ ਹੋਈ ਹੈ ਇਹਦੇ ਵਿੱਚ ਕਿਸਾਨਾਂ ਨੂੰ ਕੁਝ ਮੰਗਾ ਸੀ ਗਿਆ ਇਹਨਾਂ ਵਿਚ ਜਿਹੜਾ ਇੱਕ ਕਾਲੀ ਮਿਲੀ ਸੀ ਕਿ ਉਹਨਾਂ ਸਮਨ ਦੀ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ 218 ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨੇ ਦੇ ਦਿੱਤੀ ਹੈਗੀ ਉਹਨੂੰ ਅਸੀਂ ਪੜਤਾਲ ਕਰ ਰਹੇ ਹਾਂ ਦੀ ਵਾਧੂ ਕਾਰਵਾਈ ਜਿਹੜੀ ਅਸੀਂ ਕਮਿਊਚਰ ਹਾਂਗੇ ਕੀਕ ਦਾ ਪਿਆਲਾ ਨੂੰ ਪ੍ਰਾਪਤ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਹੋ ਸਬੰਧੀ ਜਿਹੜਾ ਹੈਗਾ ਜਿਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇ ਉਤੇ ਲਿਆ ਕੇ ਅਦਰਿ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੋਈ ਸੀ ਹੈ ਪਟਿਆਲਾਮ ਦੇ ਕੈਂਪਸ ਦਾ ਕਲਾਸ ਕਲੈਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅੱਜ ਵੀ ਡੀਐਸਪੀ ਦੇ ਖਿਲਾਫ ਤਾਂ ਲਿਖਤੀ ਦੀ ਸ਼ਾਇਦ ਨਹੀਂ ਦਿੱਤੀ। ਨਹੀਂ ਲੱਗਦਾ ਵੀ ਕੋਈ ਆਪਾ ਤੁਸੀਂ ਸਮਝੌਤਾ ਕੀਤਾ ਕੋਈ ਨਿੱਕੀ ਮੋਟਿਸ ਕਹਿੰਦੇ ਇਹ ਪ੍ਰਤਾਵ ਦੇ ਦੇ। ਮੇਰੇ ਨਾਲ ਕਹਿੰਦੇ ਜੀ ਅਸੀਂ ਧਰਨਾ ਕਾ ਨਹੀਂ ਦਿੰਦਾ ਵੀ ਇਹ ਸਾਨੂੰ ਅਸਰਿਆ ਵੀ ਕਾਫੀ ਦਿੱਤੀ ਜਾਊਗੀ ਜਮੇਦਾਰ। ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈਗੀ। ਕਰਨ ਗੱਲਬਾਤ ਹੋ ਚੁੱਕੀ ਹੈ। ਇਹ ਜੋ ਦਰਖਾਸਤ ਹੈਗੀ ਹੈ ਮੈਟਰ ਦਾ ਜਸਤਾ ਮੈਟਰ ਹੈ ਜਿਵੇਂ ਅੱਗੇ ਹੈ ਦੋ ਹੀ ਬਿਆਨ ਦੇ ਵਿੱਚ ਬਿਆਨ ਦੇ ਰਹਾ ਕੀ ਪਹਿਲੀ ਹੋਣੀ ਨਵੀਂ ਦੇ ਕੋਲ ਹਾਂ ਨਿੱਕਲੋ ਬਿਆਨ ਦੇ ਬਾਅਦ ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ ਉਹਨਾਂ ਤੇ ਖੜਾਣਾ ਪਹਿਲੇ ਹੋਵੇ ਤੇ ਪੜਤਾਲ ਦਾ ਮੈਟਰ ਦੇ ਰਿਹਾ ਹੈਗਾ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਉਹ ਨਿਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਈਏ ਵਿਚਕਾਰ ਉਹਨੂੰ ਕਿਤਾਬ ਦੇ ਗੁਰਤਾ ਪੱਤੀ ਮਤਰਾ ਨਿਭਣਗੇ ਪੜੇ ਹਰ ਬਸ ਆਲਮੋਸਟ ਲਿਭੜ ਚੁੱਕੇ ਹਨ ਆਹ ਕਹਾਂ ਰਹੇ ਕਿ ਜਿੰਨੇ ਤੇਰੇ ਐਫ ਆਈ ਆਰ ਦੀ ਕਾਪੀ ਸਾਹਮਣੇ ਜੁੜ ਗਈ ਅਸੀਂ ਇੱਕ ਲਿਖ ਜਾਵਾਂਗੇ ਹਾਂ ਉਹ ਪਈ ਹੋਰ ਜੋ ਚੁੱਕੀ ਨਾ ਗੱਲਬਾਤ ਹੋ ਚੁੱਕੀ ਹੈ ਕਿ ਤੁਹਾਡੀ ਅੱਥ ਸੈਂਟੀ ਬੰਦ ਚੁੱਕੀ ਹੈ ਕਿ ਕਿਹਨਾ ਕਿਹਨਾ ਦੇ ਨਾਮ ਐਡ ਕਰ ਦੇਣ ਕਰੀਏ ਇਹ ਪ੍ਰਤਾਵ ਉਹਦੀ ਨੇ ਅਪਲੀਕੇਸ਼ਨ ਦਿੱਤੀ ਹੈ ਕਿ